ਅੱਜ ਸੈਸ਼ਨ ਸਟਾਰਟ ਹੋ ਗਿਆ, ਸਰਦ ਰੁੱਤ ਸੈਸ਼ਨ, ਜੋ ਕਿ 19 ਦਸੰਬਰ ਤੱਕ ਚੱਲੇਗਾ ਤੇ ਇਸੇ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਸਿੰਘ ਨੇ ਪੈਰੋਲ ਦੀ ਮੰਗ ਕੀਤੀ ਸੀ, ਪਰ ਉਹਨਾਂ ਦੀ ਪੈਰੋਲ ਅਰਜ਼ੀ ਜਿਹੜੀ ਹੈ ਪੰਜਾਬ ਸਰਕਾਰ ਦੇ ਵੱਲੋਂ ਰੱਦ ਕਰ ਦਿੱਤੀ ਗਈ। ਅੰਮ੍ਰਿਤਪਾਲ ਹਾਈ ਕੋਰਟ ਪਹੁੰਚੇ, ਅੱਜ ਸੁਣਵਾਈ ਹੋਈ ਹੈ ਤੇ ਰਾਹਤ ਅੰਮ੍ਰਿਤਪਾਲ ਨੂੰ ਫਿਰ ਨਹੀਂ ਕੋਈ ਮਿਲੀ, ਉਹਨਾਂ ਨੂੰ ਪੈਰੋਲ ਜਿਹੜੀ ਉਹ ਨਹੀਂ ਦਿੱਤੀ ਗਈ। ਕੀ ਲੱਗਦਾ ਹੈ ਕਿ ਹੁਣ ਅੰਮ੍ਰਿਤਪਾਲ ਨੂੰ ਜਿਹੜੀ ਪੰਜਾਬ ਸਰਕਾਰ ਆ ਉਹ ਜੇਲ੍ਹ ਚੋਂ ਬਾਹਰ ਨਹੀਂ ਆਉਣ ਦੇਵੇਗੀ ਤੇ ਉਹ ਜੇਲ੍ਹ 'ਚ ਹੀ ਰਹਿਣਗੇ? ਕੀ ਸਾਰਾ ਇਹ ਮਾਮਲਾ ਹੈ? ਕੀ ਬੋਲੀ ਹੈ ਪੰਜਾਬ ਸਰਕਾਰ ਅੱਜ ਜਾ ਕੇ ਉੱਥੇ, ਉਹਨਾਂ ਦੇ ਵਕੀਲਾਂ ਨੇ ਕੀ ਦਲੀਲਾਂ ਦਿੱਤੀਆਂ ਨੇ ਤੇ ਅੰਮ੍ਰਿਤਪਾਲ ਦੇ ਵਕੀਲਾਂ ਨੇ ਕੀ ਕਿਹਾ, ਇਸ ਤੇ ਚਰਚਾ ਕਰਾਂਗੇ। ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਤੇ ਜੋ ਸਾਬਕਾ ਮੰਤਰੀ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਦੇ ਵੀ ਮੁਸੀਬਤਾਂ ਜਿਹੜੀਆਂ ਨੇ ਉਹ ਮੰਡਰਾ ਰਹੀਆਂ ਨੇ, ਲਗਾਤਾਰ ਉਹ ਘਿਰਦੇ ਹੋਏ ਨਜ਼ਰ ਆਉਂਦੇ ਨੇ, ਲੱਗਦਾ ਕਿ ਇਹਨਾਂ ਦਾ ਸਮਾਂ ਵੀ ਕੁਝ ਚੰਗਾ ਨਹੀਂ ਚੱਲ ਰਿਹਾ। ਬਿਕਰਮ ਸਿੰਘ ਮਜੀਠੀਆ ਜੋ ਕਿ ਲਗਾਤਾਰ ਫਸ ਰਹੇ ਨੇ, ਉਹਨਾਂ ਨੂੰ ਜ਼ਮਾਨਤ ਵੀ ਨਹੀਂ ਮਿਲ ਰਹੀ ਤੇ ਉਹਨਾਂ ਦੇ ਇੱਕ ਕਰੀਬੀ ਨੂੰ ਹੁਣ ਵਿਜੀਲੈਂਸ ਗ੍ਰਿਫਤਾਰ ਕਰ ਲੈਂਦੀ ਹੈ। ਤੇ ਦੂਜੇ ਪਾਸੇ ਕੰਚਨਪ੍ਰੀਤ, ਜਿਸ ਨੂੰ ਕਿ ਬੀਤੀ ਤੜਕੇ ਸਵੇਰੇ ਤੜਕੇ 4 ਵਜੇ ਰਿਹਾ ਤੇ ਕਰ ਦਿੱਤਾ, ਪਰ ਹਜੇ ਵੀ ਗ੍ਰਿਫਤਾਰੀ ਦੇ ਜਿਹੜੇ ਬੱਦਲ ਨੇ ਉਹਨਾਂ ਦੇ ਸਿਰ ਦੇ ਉੱਤੇ ਮੰਡਰਾ ਰਹੇ ਨੇ। ਕਿਸ ਤਰੀਕੇ ਦੇ ਨਾਲ ਤਰਨਤਾਰਨ ਦੀ ਪੁਲਿਸ ਨੇ ਇੱਕ ਗੱਲ ਸਪਸ਼ਟ ਕਰ ਦਿੱਤੀ ਹੈ, ਕੀ ਬੋਲੀ ਹੈ ਤਰਨਤਾਰਨ ਦੀ ਪੁਲਿਸ, ਇਸ ਤੇ ਵੀ ਚਰਚਾ ਕਰਾਂਗੇ ਤੇ ਹੋਰ ਵੀ ਪੰਜਾਬ ਦੇ ਵੱਖ-ਵੱਖ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਚਰਚਾ ਕਰਨੀ ਬਣਦੀ ਹੈ, ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ one india Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਅਕਸਰ ਅਸੀਂ ਦੇਖਦੇ ਹਾਂ ਕਿ ਕੇਂਦਰ ਦੇ ਵੱਲੋਂ ਪੰਜਾਬ ਦੇ ਲਈ ਨੈਗੇਟਿਵ ਜਿਹੜੇ ਨੇ ਉਹ ਫੈਸਲੇ ਆਉਂਦੇ ਨੇ, ਕਿ ਕੁਝ ਖਾਸ ਜਿਹੜੇ ਆ ਸਕਾਰਾਤਮਕ ਫੈਸਲੇ ਉਧਰੋਂ ਆਉਂਦੇ ਨਹੀਂ ਹੈ, ਪਰ ਇੱਕ ਪੋਜ਼ਿਟਿਵ ਫੈਸਲਾ ਉਹਨਾਂ ਦੇ ਵੱਲੋਂ ਕੀਤਾ ਗਿਆ, ਕਹਿ ਦਈਏ ਕਿ ਪੰਜਾਬ ਦੀ ਕਾਮਯਾਬੀ ਹੈ ਇੱਕ ਵੱਡੀ, ਕਿ ਹਰਿਆਣਾ ਮੰਗ ਕਰ ਰਿਹਾ ਸੀ ਕਿ ਚੰਡੀਗੜ੍ਹ ਦੇ ਵਿੱਚ ਸਾਨੂੰ ਇੱਕ ਵੱਖਰੀ ਵਿਧਾਨ ਸਭਾ ਬਣਾਉਣ ਦਿੱਤੀ ਜਾਵੇ, ਪਰ ਕੇਂਦਰ ਨੇ ਕੋਰੀ ਨਾਂਹ ਕਰ ਦਿੱਤੀ ਹੈ।
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਹਰਿਆਣਾ ਨੇ ਇੱਕ ਅਪਲਾਈ ਕੀਤਾ ਸੀ ਵੀ ਸਾਡੀ ਵਿਧਾਨ ਸਭਾ ਜਿਹੜੀ ਉਹ ਛੋਟੀ ਹੁੰਦੀ ਜਾਂਦੀ ਆ, 90 ਤੋਂ ਵੱਧ ਕੇ 120 ਸੀਟਾਂ ਹੋਣ ਦੀ ਤਿਆਰੀ ਆ ਉੱਥੇ।
ਜੀ।
ਬੰਦੀ ਤੋਂ ਬਾਅਦ 120 ਸੀਟਾਂ ਹੋ ਜਾਣਗੀਆਂ ਤੇ ਫਿਰ ਬੈਠਣ ਲਈ ਮੁਸ਼ਕਲ ਆਏਗੀ, ਜਿਹੜੇ 30 ਬੰਦੇ ਅਸੀਂ ਕਿੱਥੇ ਬਿਠਾਉਣੇ ਆ, ਤੇ ਸਾਨੂੰ ਵਿਧਾਨ ਸਭਾ ਬਣਾਉਣ ਵਾਸਤੇ 10 ਏਕੜ ਜ਼ਮੀਨ ਦਿੱਤੀ ਜਾਵੇ ਚੰਡੀਗੜ੍ਹ ਦੇ ਵਿੱਚ। ਉਹਨਾਂ ਨੂੰ ਕਿਹਾ ਗਿਆ ਸੀ ਤੁਸੀਂ ਪੰਚਕੂਲੇ ਬਣਾ ਲਓ। ਪੰਚਕੂਲੇ ਤੇ ਚੰਡੀਗੜ੍ਹ ਦੇ ਵਿੱਚ ਕੋਈ ਫਰਕ ਨਹੀਂ ਹੈਗਾ, ਵੱਧ ਤੋਂ ਵੱਧ ਕੁਝ ਗਜ਼ਾਂ ਦਾ ਫਰਕ ਆ, ਕਿਲੋਮੀਟਰ ਨਹੀਂ ਗਜ਼ਾਂ ਦਾ ਫਰਕ ਆ ਕੁਝ, ਉੱਥੇ ਬਣਾ ਲਓ। ਪਰ ਉਹ ਦਾਅਵਾ ਚੰਡੀਗੜ੍ਹ ਤੇ ਆਪਣਾ ਛੱਡਣ ਲਈ ਤਿਆਰ ਨਹੀਂ, ਇਸ ਕਰਕੇ ਉਹਨਾਂ 10 ਏਕੜ ਜ਼ਮੀਨ ਮੰਗੀ ਸੀ ਵੀ ਅਸੀਂ ਵੱਖਰੀ ਵਿਧਾਨ ਸਭਾ ਬਣਾਉਣੀ ਹੈ।
ਲੇਕਿਨ ਕੇਂਦਰੀ ਗ੍ਰਹਿ ਮੰਤਰਾਲੇ ਨੇ ਉਹਨੂੰ ਅੱਜ ਰੱਦ ਕਰ ਦਿੱਤਾ ਹੈ, ਭਾਈ ਤੁਹਾਨੂੰ ਇਹ ਮੌਕਾ ਨਹੀਂ ਦਿੱਤਾ ਜਾ ਸਕਦਾ, ਤੁਹਾਨੂੰ ਇਹ ਜਗ੍ਹਾ ਨਹੀਂ ਦਿੱਤੀ ਜਾ ਸਕਦੀ। ਉਹਦਾ ਕਾਰਨ
ਜੀ
ਡਿਪਲੋਮੇਸੀ ਹੈ। ਜੇ ਕਿਤੇ ਆਪਣੀ ਵੱਖਰੀ ਵਿਧਾਨ ਸਭਾ ਬਣਾਉਂਦੇ, ਹਰਿਆਣੇ 'ਚ ਬਣਾਉਂਦੇ, ਤੇ ਉਹਨਾਂ ਦਾ ਦਾਅਵਾ ਜਿਹੜਾ ਵਾ ਉਹ ਕਮਜ਼ੋਰ ਪੈਂਦਾ ਚੰਡੀਗੜ੍ਹ ਦੇ ਤੋਂ। ਕੇਂਦਰ ਜਿਹੜੀ ਉਹ ਸ਼ਰਾਰਤ ਕੀਤੀ ਉਹਨਾਂ ਨੇ, ਉਹਨਾਂ ਦਾ ਫਰਜ਼ ਬਣਦਾ ਸੀ, ਉਹ ਕਹਿੰਦੇ ਵੀ ਜੇ ਤੁਸੀਂ ਨਵੀਂ ਵਿਧਾਨ ਸਭਾ ਬਣਾਉਣੀ ਤੁਸੀਂ ਹਰਿਆਣੇ 'ਚ ਬਣਾਓ, ਲੇਕਿਨ ਚੰਡੀਗੜ੍ਹ ਦੇ ਵਿੱਚ ਉਹਨਾਂ ਜਗ੍ਹਾ ਮੰਗੀ ਸੀ। ਚੰਡੀਗੜ੍ਹ ਜਗ੍ਹਾ ਜੇ ਨਹੀਂ ਦੇ ਵੀ ਦਿੰਦੇ ਤੇ ਤਾਂ ਵੀ ਚੰਡੀਗੜ੍ਹ ਤੇ ਹੱਕ ਰਹਿਣਾ ਸੀ ਤੇ ਹੁਣ ਵੀ ਹੱਕ ਰਿਹਾ। ਇਸ ਕਰਕੇ ਉਹਨਾਂ ਨੇ ਜਗ੍ਹਾ ਜਿਹੜੀ ਉਹ ਦੇਣ ਤੋਂ ਇਨਕਾਰ ਕਰ ਦਿੱਤਾ ਵੀ ਤੁਹਾਨੂੰ ਕਿਸੇ ਪ੍ਰਕਾਰ ਦੀ ਚੰਡੀਗੜ੍ਹ ਜਗ੍ਹਾ ਨਹੀਂ ਦਿੱਤੀ ਜਾ ਸਕਦੀ, ਜੋ ਬਣਿਆ ਤੁਸੀਂ ਇਸੇ ਨੇ ਆਪਣਾ ਕੰਮ ਚਲਾਓ ਹਾਲ ਦੀ ਘੜੀ।
ਜੀ।
ਗੱਲ ਅੱਜ ਦੀ ਡੇਟ ਦੇ ਵਿੱਚ ਮੈਂ ਕਹਾਂ ਅਕਾਲੀਆਂ ਦਾ ਭੱਠਾ ਬਹਿ ਜੇ ਪੰਜਾਬੀ 'ਚ ਮੈਨੂੰ ਗੁੱਸਾ ਆਉਂਦਾ ਇਹਨਾਂ ਦੇ ਉੱਤੇ ਵੀ ਜਦੋਂ ਇਹਨਾਂ ਦੀ ਸਰਕਾਰ ਸੀਗੀ, ਅਟਲ ਬਿਹਾਰੀ ਵਾਜਪਾਈ ਇੱਕ ਬੜੇ ਵਧੀਆ ਮੁੱਖ ਮੰਤਰੀ ਸੀ, ਉਹਨਾਂ ਦੇ ਸਮੇਂ ਲੈ ਲਓ, ਫਿਰ ਜਦੋਂ ਮੋਦੀ ਸਾਹਿਬ ਦੀ 2014 ਸਰਕਾਰ ਬਣਦੀ ਹੈ ਤੇ 20 ਤੱਕ ਕੇ ਉਹਦੇ ਪਾਰਟਨਰ ਰਹੇ ਨੇ, ਉਦੋਂ ਉੱਥੇ ਬੀਜੇਪੀ ਦੀ ਸਰਕਾਰ ਸੀ। ਬੜੇ ਆਸਾਨੀ ਨਾਲ ਇਹ ਚੰਡੀਗੜ੍ਹ ਦਾ ਮਸਲਾ ਹੱਲ ਕਰ ਸਕਦੇ ਸੀ, ਲੇਕਿਨ ਇਹਨਾਂ ਨੇ ਉਹ ਕੰਮ ਕੀਤਾ ਹੀ ਨਹੀਂ ਜਿਹੜਾ ਕਰਨ ਵਾਲਾ ਸੀ।
ਜੀ।
ਕਿਉਂ ਇਹ ਗੱਲ ਸੀ ਵੀ ਨਹੀਂ ਜੀ ਨਹੀਂ, ਅਸੀਂ ਕੋਈ ਕਿਸੇ ਕਿਸਮ ਦੀ ਇਹੋ ਜਿਹੀ ਕੰਟਰੋਵਰਸੀ ਨਹੀਂ ਛੇੜਨੀ। ਬੰਦੀ ਸਿੰਘਾਂ ਦੀ ਰਿਹਾਈ ਲਈ ਅਕਾਲੀਆਂ ਨੇ ਇੱਕ ਵੀ ਨੁਕਤਾ ਨਹੀਂ ਉਠਾਇਆ। ਤਾਮਿਲਨਾਡੂ ਦੀ ਵਿਧਾਨ ਸਭਾ ਨੇ ਰਾਜੀਵ ਗਾਂਧੀ ਦੇ ਕਾਤਲਾਂ ਦੀ ਰਿਹਾਈ ਲਈ ਸਰਬਸੰਮਤੀ ਮਤਾ ਪਾਸ ਕੀਤਾ ਸੀ, ਸਰਬਸੰਮਤੀ ਨਾਲ। ਤੇ ਤੁਸੀਂ ਸਰਬਸੰਮਤੀ ਨਹੀਂ ਕਰ ਸਕਦੇ, ਜੇ ਕਿਹਨੂੰ ਇਤਰਾਜ਼ ਤੁਸੀਂ ਬਹੁਸੰਮਤੀ ਨਾਲ ਕਰਦੇ ਹੋ, ਬਹੁਸੰਮਤੀ ਤੇ ਅੱਜ ਰੌਲਾ ਪਾਉਂਦੇ ਆ, ਮਗਰਮੱਛ ਦੇ ਹੰਝੂ ਆ ਰਹੇ ਨੇ ਵੀ ਬੰਦੀ ਸਿੰਘ ਰਿਹਾ ਕੀਤੇ ਜਾਣ।
ਬਿਲਕੁਲ।
ਪਹਿਲਾਂ ਆਪਣੀ ਪੀੜ੍ਹੀ ਤੇ ਸੋਟਾ ਫਿਰ ਕੇ ਲੋਕਾਂ ਨੂੰ ਦੱਸੋ ਵੀ ਤੁਸੀਂ ਉਦੋਂ ਕੀ ਕੀਤਾ। ਇਸ ਕਰਕੇ ਕੇਂਦਰ ਨੇ ਜੇ ਉਹ ਜਗ੍ਹਾ ਦੇ ਦਿੰਦੇ ਚੰਡੀਗੜ੍ਹ ਦੇ ਵਿੱਚ ਤਾਂ ਵੀ ਚੰਡੀਗੜ੍ਹ ਦਾ ਦਾਅਵਾ ਨਾਲ ਪੱਕਾ ਹੋਣਾ ਸੀ, ਜੇ ਨਹੀਂ ਦਿੱਤੀ ਤੇ ਤਾਂ ਵੀ ਚੰਗੀ ਗੱਲ ਵੀ ਨਹੀਂ ਦਿੱਤੀ ਵੀ ਆਪਣੀ ਜਿਹੜੀ ਵਿਧਾਨ ਸਭਾ ਬਣੀ ਉਹਦੇ ਤੁਸੀਂ ਕੰਮ ਸਾਰੋ। ਜੇ ਤੁਸੀਂ ਆਪਣੀ ਵਿਧਾਨ ਸਭਾ ਵੱਖਰੀ ਬਣਾਉਣੀ ਹੈ ਤੇ ਫਿਰ ਜਾ ਕੇ ਹਰਿਆਣੇ 'ਚ ਬਣਾਓ, ਤੁਹਾਨੂੰ ਚੰਡੀਗੜ੍ਹ ਜਗ੍ਹਾ ਨਹੀਂ ਦਿੱਤੀ ਜਾਏਗੀ। ਇਹਦੇ ਨਾਲ ਤੁਸੀਂ ਹੱਕ ਚ ਆਪੇ ਇੱਕ ਵਧੀਆ ਫੈਸਲਾ ਕੀਤਾ ਉਹਨਾਂ ਨੇ।
ਜੀ।
ਬਾਕੀ ਦੇਖਦੇ ਹੋ ਤੇ ਅਗਾਂਹ ਕਹਾਣੀ ਕਿਵੇਂ ਚੱਲਦੀ ਕਿਵੇਂ ਨਹੀਂ ਚੱਲਦੀ, ਲੇਕਿਨ ਹਾਲ ਦੀ ਘੜੀ ਕੇਂਦਰ ਨੇ ਇਹ ਨਾ ਕਰਕੇ ਤੇ ਇੱਕ ਨਵਾਂ ਵਿਵਾਦ ਜਿਹੜਾ ਸ਼ੁਰੂ ਹੋਣਾ ਸੀ ਉਹਨੂੰ ਜਿਹੜਾ ਸੀ ਉਹਦਾ ਭੋਗ ਪਾ ਦਿੱਤਾ ਵਾ, ਉਹ ਵਿਵਾਦ ਸ਼ੁਰੂ।
ਹੂੰ।
ਜੀ।
ਜੀ, ਅਕਾਲੀਆਂ ਦਾ ਜ਼ਿਕਰ ਹੋਇਆ ਤੇ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਤੇ ਕੰਚਨਪ੍ਰੀਤ ਦੀ ਵੀ ਗੱਲ ਕਰ ਲੈਂਦੇ ਆ, ਕਿਉਂਕਿ ਦੋਵੇਂ ਹੀ ਇਸ ਵੇਲੇ ਸੁਰਖੀਆਂ 'ਚ ਬਣੇ ਹੋਏ ਨੇ। ਮਜੀਠੀਆ ਆਪਣੀ ਜ਼ਮਾਨਤ ਨੂੰ ਲੈ ਕੇ ਕਾਫੀ ਸੁਰਖੀਆਂ 'ਚ ਨੇ, ਪਰ ਇਸੇ ਵਿਚਾਲੇ ਉਹਨਾਂ ਦੇ ਕਰੀਬੀ ਹਰਪ੍ਰੀਤ ਸਿੰਘ ਗੁਲਾਟੀ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ, ਉਹਨਾਂ ਨੂੰ ਸਰਕਾਰੀ ਗਵਾਹ ਵੀ ਬਣਾਇਆ ਜਾਂਦਾ ਹੈ। ਕਿ ਕੀ ਲੱਗਦਾ ਹੈ ਕਿ ਮਜੀਠੀਆ ਦੇ ਵਕੀਲਾਂ ਦੇ ਉੱਤੇ ਇਹ ਵੀ ਕਹਿਣਾ ਕਿ ਉਹਨਾਂ ਦੇ ਉੱਤੇ ਦਬਾਅ ਪਾਇਆ ਜਾ ਰਿਹਾ ਕਿ ਉਹ ਗਵਾਹੀ ਦੇਣ, ਤੁਹਾਨੂੰ ਕੀ ਲੱਗਦਾ ਇਸ ਮਾਮਲੇ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਮਜੀਠੀਏ ਦੀਆਂ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਵਾ, ਜਿਸ ਤਰੀਕੇ ਨਾਲ ਉਹਨਾਂ ਦੀ ਬੇਲ ਨੂੰ ਹਾਈ ਕੋਰਟ ਲਮਕਾ ਰਹੀ ਹੈ ਤੇ ਉਹਨੂੰ ਰਿਫਿਊਜ਼ ਨਹੀਂ ਕਰ ਰਹੀ।
ਜੀ।
ਹੁਣ ਬਕਾਇਦਾ ਤੌਰ ਤੇ ਗੋਲ ਜਿਹੜਾ ਹਰਪ੍ਰੀਤ ਸਿੰਘ ਆ, ਹਰਪ੍ਰੀਤ ਸਿੰਘ ਗੁਲਾਟੀ, ਇਹਦੀ ਗ੍ਰਿਫਤਾਰੀ ਹੋਈ ਆ ਤੇ ਇੱਕ ਸਧਾਰਨ ਵਿਅਕਤੀ ਸੀਗਾ ਤੇ ਇਹ ਬਿਕਰਮ ਸਿੰਘ ਮਜੀਠੀਆ ਦਾ ਯਾਰ ਬਣ ਗਿਆ ਤੇ ਇਹਨਾਂ ਨੇ ਠੇਕੇ ਠੁਕੇ ਦੇ ਕੇ ਇਹਦੇ ਕੋਲ 10 ਕਰੋੜ ਰੁਪਈਆ ਲਿਆ। 10 ਕਰੋੜ ਰੁਪਈਆ ਇਹਨੇ ਇਹ ਕਹਿ ਕੇ ਲਿਆ ਸੀ ਵੀ ਸ਼ਿਮਲੇ ਦੇ ਵਿੱਚ ਤੇ ਮੈਂ ਆਪਣੀ ਦਿੱਲੀ ਦੇ ਵਿੱਚ ਪ੍ਰਾਪਰਟੀ ਖਰੀਦਣੀ ਹੈ। ਵੈਸੇ ਤੇ ਬਿਕਰਮ ਸਿੰਘ ਮਜੀਠੀਆ ਨੇ ਜਿਹੜਾ ਬੋਨੀ ਅਜਨਾਲਾ, ਉਹਦੇ ਕੋਲੋਂ ਵੀ ਪੈਸੇ ਲਏ, ਤਲਬੀਰ ਗਿੱਲ ਕੋਲੋਂ ਵੀ ਪੈਸੇ ਲਏ ਤੇ ਇੰਦਰਮੀਤ ਬੁਲਾਰੀਏ ਕੋਲੋਂ ਵੀ ਪੈਸੇ ਲਏ, ਜਿਹੜੇ ਵਾਪਸ ਨਹੀਂ ਕੀਤੇ। ਬੋਨੀ ਅਜਨਾਲਾ ਦੇ ਪਿਤਾ ਨੇ ਜਾ ਕੇ ਬਾਦਲ ਨੂੰ ਮਾਰ ਕੇ ਦਬਕਾ ਤੇ ਪੈਸੇ ਵਾਪਸ ਲੈ ਲਏ, ਲੇਕਿਨ ਤਲਬੀਰ ਗਿੱਲ ਤੇ ਇੰਦਰਮੀਤ ਬੁਲਾਰੀਆ ਦੇ ਅੱਜ ਤੱਕ ਕਰੋੜਾਂ ਰੁਪਏ ਵਾਪਸ ਨਹੀਂ ਹੋਏ। ਹੁਣ ਗੁਲਾਟੀ ਕੋਲੋਂ ਪੈਸੇ ਲੈ ਕੇ ਤੁਸੀਂ ਜੇ ਵਰਤੇ ਆ ਤੇ ਕਿੱਥੇ ਵਰਤੇ ਤੇ ਕਿਹੜੇ ਖਾਤੇ 'ਚ ਲਏ ਤੇ ਕਿਵੇਂ ਲਏ ਤੇ ਉਹ ਸਾਰੀ ਜਾਂਚ ਪੜਤਾਲ ਹੋਏਗੀ।
ਜੀ।
ਬਿਕਰਮ ਸਿੰਘ ਮਜੀਠੀਆ ਦਾ ਕਿਸੇ ਵੇਲੇ ਮੁੱਛ ਦਾ ਵਾਲ ਰਿਹਾ। ਵਿਜੀਲੈਂਸ ਜਿਹੜੀ ਆ, ਜੋ ਮੈਂ ਮਹਿਸੂਸ ਕਰਦਾ ਵਾਂ, ਉਹ ਬਿਕਰਮ ਸਿੰਘ ਮਜੀਠੀਆ ਨੂੰ ਕਿਸੇ ਵੀ ਤਰੀਕੇ ਨਾਲ ਬਾਹਰ ਨਹੀਂ ਆਉਣ ਦੇਣਾ ਚਾਹੁੰਦੀ। ਜੇ ਕਿਤੇ ਬਾਈ ਚਾਂਸ ਲਈ ਇੱਕ ਕੇਸ ਦੇ ਵਿੱਚ ਉਹਦੀ ਜ਼ਮਾਨਤ ਹੋ ਜਾਂਦੀ ਹੈ ਤੇ ਦੂਜੇ ਕੇਸ ਦਾ ਉਹ ਪੰਗਾ ਪਾ ਕੇ ਬਹਿ ਜਾਣਗੇ ਵੀ ਇਹ ਦੇ ਵਿੱਚ ਵੀ ਇਹਨੂੰ ਅੰਦਰ ਰੱਖਿਆ ਜਾ ਸਕਦਾ ਵੀ ਇਹਦੀ ਜ਼ਮਾਨਤ ਨਹੀਂ ਹੋਈ। ਹਾਈ ਕੋਰਟ ਨੇ ਭਾਵੇਂ ਕਹਿ ਦਿੱਤਾ ਵੀ 10 ਤਰੀਕ ਨੂੰ ਫੈਸਲਾ ਕਰਾਂਗੇ ਅਸੀਂ, ਕੀ ਕਰਨਾ ਕੀ ਨਹੀਂ ਕਰਨਾ, ਇਹ ਤੇ ਬਾਅਦ ਦੀ ਗੱਲ ਆ। ਲੇਕਿਨ ਹਾਈ ਕੋਰਟ ਵੀ ਸੋਚਣ ਲਈ ਮਜਬੂਰ ਹੋ ਜੂਗੀ ਵੀ ਜਦੋਂ ਇੰਨਾ ਮਾਮਲਾ ਉਲਝਿਆ ਪਿਆ, ਇੱਕ ਗਜਪਤ ਵਾਲਾ ਉਲਝ ਗਿਆ, ਇਹਨਾਂ ਦੀ ਪਤਨੀ ਵਾਲਾ ਉਲਝ ਗਿਆ ਜਿਹੜਾ ਰਜਿਸਟਰੀਆਂ ਗੁੰਮ ਕੀਤੀਆਂ ਸੀ, ਫਿਰ ਹੁਣ ਇਹਦਾ ਆ ਗਿਆ, ਆਪਣੇ ਦਾ ਗੁਲਾਟੀ ਦਾ ਆ ਗਿਆ। ਇਸ ਤੋਂ ਬਾਅਦ ਹੋਰ ਵੀ ਕਈ ਬੰਦੇ ਜਿਹੜੇ ਬਿਕਰਮ ਸਿੰਘ ਮਜੀਠੀਆ ਦੇ ਨਾਲ ਆਉਣੇ, ਕਾਬੂ ਆਉਣੇ ਆ, ਤੇ ਮੈਨੂੰ ਨਹੀਂ ਉਮੀਦ ਵੀ 2027 ਦੀਆਂ ਚੋਣਾਂ ਬਿਕਰਮ ਸਿੰਘ ਮਜੀਠੀਆ ਬਾਹਰ ਆ ਕੇ ਲੜ ਸਕੇ, ਕਿਉਂਕਿ ਕਈ ਕੇਸ ਦਰਜ ਕੀਤੇ ਜਾ ਰਹੇ ਆ। ਗੁਲਾਟੀ ਦੇ ਬਾਰੇ ਵੀ ਉਹਨਾਂ ਨੇ ਇੰਨੀ ਗੱਲ ਕਹਿ ਦਿੱਤੀ ਆ ਵੀ ਅਸੀਂ ਇਹ ਦੋਵਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਮਜੀਠੀਏ ਨੂੰ, ਇਹਨਾਂ ਨੂੰ ਆਹਮੋ ਸਾਹਮਣੇ ਬਹਾ ਕੇ ਪੁੱਛ ਪੜਤਾਲ ਕਰਾਂਗੇ ਤੇ ਫਿਰ ਸੱਚਾਈ ਸਾਹਮਣੇ ਆਊਗੀ ਵੀ ਪੈਸੇ 10 ਕਰੋੜ ਰੁਪਇਆ ਕਿੱਥੋਂ ਆਏ, ਕਿਵੇਂ ਆਏ, ਕਿਵੇਂ ਲਏ, ਕਿਵੇਂ ਵਰਤੇ। ਗੁਲਾਟੀ ਵੀ ਇਹਦੇ ਚ ਵਾਅਦਾ ਮਾਫ ਗਵਾਹ ਬਣ ਸਕਦਾ ਹੈ। ਜੇ ਵਾਅਦਾ ਮਾਫ ਗਵਾਹ ਬਣ ਗਿਆ ਤੇ ਫਿਰ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਹੋਰ ਵਧਣਗੀਆਂ। ਇਸ ਕਰਕੇ ਬਿਕਰਮ ਸਿੰਘ ਮਜੀਠੀਆ ਤੇ ਜਿਹੜੀਆਂ ਇਸ ਵੇਲੇ ਮੁਸੀਬਤਾਂ ਪਈਆਂ ਨੇ, ਉਹ ਘਟਣ ਦਾ ਨਾਂ ਕਿਸੇ ਤਰੀਕੇ ਨਾਲ ਨਹੀਂ ਲੈ ਰਹੀਆਂ ਜੀ। ਜੀ।
ਕੰਚਨਪ੍ਰੀਤ ਕੱਲ ਰਿਹਾ ਹੋ ਜਾਂਦੀ ਹੈ ਤੜਕੇ 4 ਵਜੇ ਤੇ ਕਾਫੀ ਖੁਸ਼ ਨਜ਼ਰ ਆਉਂਦੀ ਹੈ ਤੇ ਅਕਾਲੀ ਆਗੂ ਵੀ ਬੜੇ ਖੁਸ਼ ਹੁੰਦੇ ਨੇ, ਉਹਨਾਂ ਦੇ ਨਾਲ ਹੁੰਦੇ ਨੇ ਕਿ ਦੇਖੋ, ਇਹ ਝੂਠੀ ਗ੍ਰਿਫਤਾਰੀ ਹੋਈ ਸੀ, ਅਸੀਂ ਰਿਹਾ ਹੋ ਗਏ। ਪਰ ਹਜੇ ਵੀ ਇਹ ਗ੍ਰਿਫਤਾਰੀ ਦੀ ਤਲਵਾਰ ਉਹਨਾਂ ਦੇ ਸਿਰ ਤੇ ਲਟਕ ਰਹੀ ਹੈ। ਜਦੋਂ ਤਰਨਤਾਰਨ ਦੇ ਐਸਪੀ ਹੁੰਦੇ ਨੇ, ਉਹਨਾਂ ਦੇ ਵੱਲੋਂ ਇੱਕ ਸਪਸ਼ਟ ਕਰ ਦਿੱਤਾ ਜਾਂਦਾ ਹੈ ਕਿ ਇਸ ਦੀਆਂ ਸਾਡੇ ਕੋਲ ਪੱਕੇ ਸਬੂਤ ਨੇ। ਲੱਗਦਾ ਹੈ ਕਿ ਹੁਣ ਕੰਚਨਪ੍ਰੀਤ ਮੁੜ ਗ੍ਰਿਫਤਾਰ ਹੋ ਜਾਵੇਗੀ?
ਜਿੱਥੋਂ ਤੱਕ ਕੰਚਨਪ੍ਰੀਤ ਦੀ ਗੱਲ ਹੈ ਜੀ, ਕੰਚਨਪ੍ਰੀਤ ਗ੍ਰਿਫਤਾਰ ਹੋਵੇ ਜਾਂ ਨਾ ਹੋਵੇ, ਉਹ ਅਲੱਗ ਮੈਟਰ।
ਜੀ।
ਗੱਲ ਹੈ ਵੀ ਜਿਹੜੀ ਪੁਲਿਸ ਆ, ਪੁਲਿਸ ਦੇ ਐਸਪੀ ਨੇ ਇਹ ਗੱਲ ਕਹਿ ਦਿੱਤੀ ਆ ਤਰਨਤਾਰਨ ਵਾਲੇ ਨੇ ਵੀ ਸਾਡੇ ਕੋਲ ਪੁਖਤਾ ਸਬੂਤ ਨੇ, ਉਹਨੂੰ ਜਿਹੜੀ ਜ਼ਮਾਨਤ ਦਿੱਤੀ ਗਈ ਆ ਉਹ ਗਲਤ ਦਿੱਤੀ ਗਈ, ਉਹਦੀ ਰਿਹਾਈ ਗਲਤ ਕੀਤੀ ਗਈ ਆ। ਅਸੀਂ ਇਹਨੂੰ ਬਕਾਇਦਾ ਤੌਰ ਤੇ ਹਾਈ ਕੋਰਟ ਵਿੱਚ ਚੈਲੰਜ ਕਰਾਂਗੇ।
ਜੀ।
ਤੇ ਹਾਈ ਕੋਰਟ ਵਿੱਚ ਉਹ ਚੈਲੰਜ ਕਰਦੇ ਆ ਤੇ ਫਿਰ ਮੇਰਾ ਖਿਆਲ ਆ ਵੀ ਮੁਸ਼ਕਲਾਂ ਤੇ ਕੰਚਨਪ੍ਰੀਤ ਦੀਆਂ ਥੋੜੀਆਂ ਨਹੀਂ, ਬਹੁਤ ਵਧਣਗੀਆਂ।
ਬਹੁਤ ਵਧੇ।
ਹੁਣ ਕੰਚਨਪ੍ਰੀਤ ਦੇ ਖਿਲਾਫ 4 ਕੇਸ ਬਾਕੀ ਵੀ ਆ। ਜੇ ਕੰਚਨਪ੍ਰੀਤ ਇਹ ਕਹੇ ਵੀ ਇੱਕ ਕੇਸ ਚੋਂ ਮੈਂ ਬਰੀ ਹੋ ਗਈ ਤੇ ਬਾਕੀ ਬਚ ਜੂਗੀ, ਤਾਂ ਚੌਂ ਕੇਸਾਂ ਦੇ ਭਾਵੇਂ ਹਾਈ ਕੋਰਟ ਚੋਂ ਬੇਲ ਮਿਲੀ ਆ, ਹਾਈ ਕੋਰਟ ਨੇ ਉਹ FIR quash ਨਹੀਂ ਕੀਤੀਆਂ। ਜਾਂ ਤੇ ਹਾਈ ਕੋਰਟ ਉਹ FIR quash ਕਰ ਦਿੰਦੀ ਫਿਰ ਠੀਕ ਸੀ। ਹਾਈ ਕੋਰਟ ਨੇ FIR quash ਨਹੀਂ ਕੀਤੀਆਂ। ਉਹ ਕੇਸ ਚੱਲਣਗੇ ਤੇ ਉਹਨਾਂ ਕੇਸਾਂ ਦੇ ਵਿੱਚ ਵੀ ਜੇ ਥੋੜੀ ਬਾਹਲੀ ਵੀ ਸਜ਼ਾ ਕਿਸੇ ਕੇਸ 'ਚ ਕੰਚਨਪ੍ਰੀਤ ਨੂੰ ਹੋ ਜਾਂਦੀ ਹੈ ਤੇ ਫਿਰ ਕੰਚਨਪ੍ਰੀਤ ਦਾ ਭਵਿੱਖ ਧੁੰਦਲਾ ਹੋ ਜਾਏਗਾ। ਦੂਸਰੀ ਚੀਜ਼, ਕੰਚਨਪ੍ਰੀਤ ਦੀ ਜਿਹੜੀ ਬਕਾਇਦਾ ਤੌਰ ਤੇ ਪੁੱਛ ਪੜਤਾਲ ਵਿੱਚ ਗੱਲ ਸਾਹਮਣੇ ਆਈ ਵੀ ਜਿਹੜਾ ਇਹਦਾ ਪਤੀ ਅੰਮ੍ਰਿਤਪਾਲ ਸਿੰਘ ਬਾਠ, ਉਹਦਾ ਨਾਂ ਹਰਪ੍ਰੀਤ ਸਿੰਘ ਵੀ ਹੈ।
ਜੀ।
ਇਹਦੀ ਪਾਸਪੋਰਟ ਬਣਿਆ ਵਾ ਉਹ ਕੰਚਨਪ੍ਰੀਤ ਕੌਰ ਵਾਈਫ ਆਫ ਹਰਪ੍ਰੀਤ ਸਿੰਘ ਦਾ ਬਣਿਆ, ਨਾ ਕਿ ਅੰਮ੍ਰਿਤਪਾਲ ਸਿੰਘ ਬਾਠ ਦਾ ਬਣਿਆ, ਜਿਹਦਾ ਬੈਨੀਫਿਟ ਉਹ ਲੈ ਰਹੀ ਹੈ। ਅਸੀਂ ਗੱਲ ਕੀਤੀ ਕਿਸੇ ਵੇਲੇ ਵੀ ਇੱਕ ਤੋਂ ਵੱਧ ਪਾਸਪੋਰਟ ਹੋ ਸਕਦੇ, ਹੋ ਸਕਦਾ ਇਹਦੇ ਕੋਲ ਪਾਸਪੋਰਟ ਇੱਕ ਤੋਂ ਵੱਧ ਵੀ ਹੋਣ, ਲੇਕਿਨ ਇਹ ਪੁਸ਼ਟੀ ਹੋ ਗਈ ਆ ਵੀ ਕੰਚਨਪ੍ਰੀਤ ਬਕਾਇਦਾ ਤੌਰ ਤੇ ਨੇਪਾਲ ਦੇ ਰਸਤੇ ਜਿਹੜੀ ਸੀ ਇੰਡੀਆ ਚ ਆਈ ਸੀ, ਆ ਸਕਦੀ ਹੈ। ਨੇਪਾਲ ਦੇ ਨਾਲ ਸਾਡਾ ਇੱਕ ਸਮਝੌਤਾ ਵਾ, ਤੁਸੀਂ ਨੇਪਾਲ ਜਾਂਦੇ ਹੋ, ਨੇਪਾਲ ਦੇ ਵਿੱਚ ਤੁਹਾਨੂੰ ਆਪਣਾ ਪਾਸਪੋਰਟ ਵਿਖਾ ਕੇ ਉਹ ਮੋਹਰ ਨਹੀਂ ਲਾਉਂਦੇ, ਵੇਖਦੇ ਹੀ ਆ ਪਾਸਪੋਰਟ, ਤੁਹਾਡਾ ਪਾਸਪੋਰਟ ਹੈਗਾ, ਤੁਸੀਂ ਇੰਡੀਅਨ ਸਿਟੀਜ਼ਨ ਹੋ। ਜਾਂ ਫਿਰ ਤੁਹਾਡੀ ਵੋਟਰ ਕਾਰਡ, ਉਹ ਵੋਟਰ ਕਾਰਡ ਚੈੱਕ ਕਰਦੇ, ਬਾਕੀ ਕੁਝ ਨਹੀਂ ਚੈੱਕ ਕਰਦੇ। ਇਸ ਕਰਕੇ ਇਹ ਜਿਹੜਾ ਬੰਦਾ ਦਾ ਵੋਟਰ ਕਾਰਡ, ਜਿਹੜਾ ਕੰਚਨਪ੍ਰੀਤ ਆ, ਉਹ ਨੇਪਾਲ ਰਸਤੇ ਆਈ ਤੇ ਕੋਈ ਉਹਨੇ ਕਾਨੂੰਨ ਦੀ ਉਲੰਘਣਾ ਨਹੀਂ ਕੀਤੀ, ਲੇਕਿਨ ਸ਼ੱਕ ਦੇ ਘੇਰੇ ਜ਼ਰੂਰ ਪੈ ਗਈ ਵੀ ਉਸ ਪਾਸੇ ਕਿਉਂ ਆਈ। ਉਹਨੂੰ ਇਹ ਗੱਲ ਦਾ ਪਤਾ ਸੀ ਵੀ ਕਿਤੇ ਮੇਰੀ ਦਿੱਲੀ ਏਅਰਪੋਰਟ ਤੇ ਕਿਸੇ ਪ੍ਰਕਾਰ ਦੀ ਗ੍ਰਿਫਤਾਰੀ ਨਾ ਹੋ ਜਾਵੇ, ਮੈਨੂੰ ਫੜ ਨਾ ਲਿਆ ਜਾਵੇ।
ਹੁਣ ਜਿਹੜੇ ਇਹਨਾਂ ਦੇ ਕੰਚਨਪ੍ਰੀਤ ਦੇ ਸਾਥੀ ਨੇ ਸ਼੍ਰੋਮਣੀ ਅਕਾਲੀ ਦਲ ਵੀ, ਉਹ ਕਹਿੰਦੇ ਉਹ ਮਈ ਮਹੀਨੇ 'ਚ ਇੱਥੇ ਆਈ ਹੈ। ਮਈ ਚ ਆਈ, ਕਦੋਂ ਆਈ, ਇਹਦੇ ਬਾਰੇ ਤਾਂ ਕੋਈ ਜਾਣਕਾਰੀ ਸਾਡੇ ਕੋਲ ਵੀ ਨਹੀਂ ਹੈਗੀ। ਲੇਕਿਨ ਕੰਚਨਪ੍ਰੀਤ ਹੁਣ ਆਪਣੀ ਸਿਆਸਤ ਦੇ ਵਿੱਚ ਪੂਰੀ ਤਰ੍ਹਾਂ ਜਿਹੜੀ ਸਰਗਰਮ ਹੋ ਚੁੱਕੀ ਆ।
ਜੀ।
ਜਿਹੜੇ ਅਕਾਲੀ ਦਲ ਬਾਦਲ ਦਾ ਹਿੱਸਾ ਵੀ ਨਹੀਂ ਹੈਗੇ, ਉਹਦੇ ਚੋਂ ਬਕਾਇਦਾ ਤੌਰ ਤੇ ਕੱਢੇ ਗਏ ਨੇ ਸਾਡੇ ਵਿਰਸਾ ਸਿੰਘ ਵਲਟੋਹਾ, ਉਹ ਉਹਨਾਂ ਦੀ ਟਿਕਟ ਅਨਾਉਂਸ ਕਰਦੇ ਵੀ ਅਕਾਲੀ ਦਲ ਵੱਲੋਂ ਉਹਨਾਂ ਨੂੰ ਕਸੇਲ ਤੋਂ ਪੰਚਾਇਤ ਬਲਾਕ ਸੰਮਤੀ ਦੀ ਜਿਹੜੀ ਆ ਉਹ ਟਿਕਟ ਦਿੱਤੀ ਜਾਊਗੀ, ਉਹਨਾਂ ਨੂੰ ਉੱਥੇ ਬਲਾਕ ਸੰਮਤੀ ਮੈਂਬਰ ਬਣਾਇਆ ਜਾਊਗਾ। ਚਲੋ ਦੇਖਦੇ ਬਣਦੇ ਕਿ ਨਹੀਂ ਬਣਦੇ, ਉਹ ਤੋਂ ਬਾਅਦ ਦੀ ਗੱਲ ਆ। ਬਲਾਕ ਸੰਮਤੀ ਤੇ ਪੰਚਾਇਤ ਚੋਣੀ ਜਿਹੜੀ ਸਭ ਚੋਣਾਂ ਹੁੰਦੀਆਂ, ਇਹ ਲਗਭਗ ਜਿਹੜੀ ਆ ਆਪਣੇ ਪਰਸਨਲ ਰਸੂਖ ਦੀਆਂ ਹੁੰਦੀਆਂ। ਦੂਸਰੀ ਗੱਲ, ਪਿਛਲੇ ਕੋਈ 20 ਸਾਲਾਂ ਤੋਂ ਸਾਡੇ ਇੱਕ ਪਰੰਪਰਾ ਸ਼ੁਰੂ ਹੋ ਗਈ। ਪਰੰਪਰਾ ਇਹ ਸ਼ੁਰੂ ਹੋ ਗਈ ਸਰਪੰਚ ਧੱਕੇ ਨਾਲ ਬਣਾਉਣ ਦੇ। ਜਦੋਂ ਬੇਅੰਤ ਸਿੰਘ ਦੀ ਸਰਕਾਰ ਸੀ ਉਦੋਂ ਸ਼ੁਰੂ ਹੋਈ ਸੀ ਪ੍ਰਕਿਰਿਆ ਇਹ ਵੀ ਜਿਹਦੇ ਤੇ ਐਮਐਲਏ ਨੇ ਰੱਖਤਾ ਉਹ ਸਰਪੰਚ ਬਣ ਗਿਆ, ਦੂਜਾ ਬੰਦਾ ਕਾਗਜ਼ੀ ਦਾਖਲ ਨਹੀਂ ਸੀ ਕਰਦਾ, ਜੇ ਕਾਗਜ਼ ਦਾਖਲ ਕਰਦਾ ਸੀ ਉਹਦੇ ਕਾਗਜ਼ ਰਿਜੈਕਟ ਕਰਾ ਦਿੱਤੇ ਜਾਂਦੇ ਸੀ।
ਜੀ।
ਉਸ ਤੋਂ ਪਰੰਪਰਾ ਬਣ ਗਈ, ਅਕਾਲੀ ਆਏ ਗਏ, ਕਾਂਗਰਸੀ ਆਏ, ਉਹਨਾਂ ਨੇ ਉਹ ਕੁਝ ਕੀਤਾ। ਜਿੱਥੇ ਤੇ ਆਪਣੀ ਪਾਰਟੀ ਦੇ ਦੋ ਲੀਡਰ ਭਿੜ ਰਹੇ ਨੇ, ਦੋ ਵਿਅਕਤੀ ਭਿੜ ਰਹੇ ਨੇ, ਉੱਥੇ ਤੇ ਚੋਣ ਹੋਣ ਦਿੱਤੀ। ਜਿੱਥੇ ਵਿਰੋਧੀ ਪਾਰਟੀ ਦਾ ਆ ਗਿਆ ਉਹਦੀ ਉੱਥੇ ਚੋਣ ਰੱਦ ਕਰ, ਜਿਹੜਾ ਸੀ ਉਹਦੇ ਕਾਗਜ਼ ਰੱਦ ਕਰਕੇ ਤੇ ਆਪਣਾ ਬੰਦਾ ਜਿਤਾ ਦੇ। ਇੱਥੇ ਵੀ ਹੁਣ ਬਹੁਤ ਕੁਝ ਹੋਣਾ, ਬਹੁਤ ਕੁਝ ਹੋਣਾ, ਕਿਉਂਕਿ 23 ਜ਼ਿਲ੍ਹਾ ਪ੍ਰੀਸ਼ਦਾਂ ਵਾ ਤੇ ਬਕਾਇਦਾ ਤੌਰ ਤੇ ਜਿਹੜੀ ਹੈ 155 ਕੇ 55 ਜਿਹੜੀਆਂ ਬਲਾਕ ਸਮਤੀਆਂ ਨੇ ਜਿਨ੍ਹਾਂ ਦੀ ਚੋਣ ਹੋਣੀ ਹੈ। ਇਹਦੇ ਵਿੱਚ 1 ਕਰੋੜ ਤੇ 36 ਲੱਖ ਦੇ ਕਰੀਬ ਜਿਹੜਾ ਵਾ ਉਹ ਵੋਟਰਾਂ ਨੇ ਭਾਗ ਲੈਣਾ ਵਾ ਤੇ 19,181 ਵਿੱਚ ਬੂਥ ਬਣਨਗੇ। ਚੋਣ ਕਮਿਸ਼ਨ ਨੇ ਕਿਹਾ ਵੀ ਅਸੀਂ ਇਹਦੇ ਬੜੀ ਪਾਰਦਰਸ਼ੀ ਤਰੀਕੇ ਨਾਲ ਜਿਹੜਾ ਤਰਨ ਤਾਰਨ ਵਿੱਚ ਕੀਤਾ ਉਸ ਤਰ੍ਹਾਂ ਤੇ ਕਰਾਂਗੇ। ਚੰਗੀ ਗੱਲ, ਹੋਣਾ ਚਾਹੀਦਾ ਵਾ। ਲੇਕਿਨ ਅੱਜ ਅਰਸ਼ਦੀਪ ਕਲੇਰ ਨੇ ਇੱਕ ਦੋਸ਼ ਲਾਇਆ ਵਾ, ਅਕਾਲੀ ਵਰਕਰ ਜਿਹੜੇ ਬਕਾਇਦਾ ਤੌਰ ਤੇ ਜਲਾਲਾਬਾਦ ਵਿਧਾਨ ਸਭਾ ਹਲਕੇ ਦੇ ਵਿੱਚ ਚੋਣ ਲੜਨਾ ਚਾਹੁੰਦੇ ਨੇ, ਨੋਨੀ ਮਾਨ ਤੇ ਸੋਨੀ ਮਾਨ ਦੇ ਬੰਦੇ, ਨਰਦੇਵ ਤੇ ਵਰਦੇਵ ਭਰਾ ਜਿਹੜੇ ਆ, ਉਹਨਾਂ ਦੇ ਬੰਦੇ, ਉਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਂ ਉਹਨਾਂ ਤੇ ਝੂਠੇ ਪਰਚੇ ਦਰਜ ਕੀਤੇ ਜਾ ਰਹੇ, ਤੇ ਅਸੀਂ ਇਹਨੂੰ ਲੈ ਕੇ ਹਾਈ ਕੋਰਟ ਜਾਵਾਂਗੇ ਤਾਂ ਕਿ ਉਹ ਚੋਣਾਂ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਪ੍ਰਕਿਰਿਆ ਲਗਭਗ ਸ਼ੁਰੂ ਹੋ ਚੁੱਕੀ ਹੈ ਵੀ ਅਸੀਂ ਫਲਾਣਾ ਨਹੀਂ ਬਣਨ ਦੇਣਾ, ਢੀਂਗੜਾ ਨਹੀਂ ਬਣਨ ਦੇਣਾ, ਅਸੀਂ ਆਪਣਾ ਬੰਦਾ ਬਣਾਉਣਾ ਵਾ।
ਜੀ।
ਇਹ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ ਤੇ ਇਹਦੇ ਵਿੱਚ ਮੋਟੇ ਲੈਣ ਦੇਣ ਹੋਣਗੇ।
ਕਾਂਗਰਸ ਸਰਕਾਰ ਵਾਲੇ ਕਈ ਐਮਐਲਏ ਆਪਣੇ ਘਰ ਭਰੇ। ਐਤਕੀ ਵੀ ਚਰਚਾ ਇਹ ਆ ਵੀ aam admi party ਦੇ ਐਮਐਲਏ ਤੇ ਮਿਨਿਸਟਰ ਨੇ ਆਪਣੇ ਘਰ ਭਰੇ, ਸਰਪੰਚੀ ਦੀ ਚੋਣ 'ਚ 50-50 ਲੱਖ ਰੁਪਏ ਵੀ ਲੈ ਕੇ ਧੱਕੇ ਨਾਲ ਸਰਪੰਚ ਬਣਾਏ ਗਏ ਨੇ ਜੀ।
ਜੀ, ਦੇਖੋ, ਕੰਚਨਪ੍ਰੀਤ ਨੂੰ ਲੈ ਕੇ ਵੀ ਹਾਈ ਕੋਰਟ ਜਾਣ ਦੀਆਂ ਗੱਲਾਂ ਜਿਹੜੀਆਂ ਤਰਨਤਾਰਨ ਪੁਲਿਸ ਕਰ ਰਹੀ ਹੈ ਕਿ ਅਸੀਂ ਹਾਈ ਕੋਰਟ ਜਾਵਾਂਗੇ, ਚੁਣੌਤੀ ਦੇਵਾਂਗੇ ਜਦੋਂ ਹੇਠਲੀ ਅਦਾਲਤ ਨੇ ਜੋ ਫੈਸਲਾ ਕੀਤਾ ਹੈ। ਬਾਕੀ ਦੇਖਦੇ ਹਾਂ ਕੀ ਕੁਝ ਹੁੰਦਾ ਇਸ ਮਾਮਲੇ ਦੇ ਵਿੱਚ। ਭੱਟੀ ਸਾਹਿਬ, ਅੰਮ੍ਰਿਤਪਾਲ ਸਿੰਘ ਵੀ ਪੈਰੋਲ ਦੀ ਉਡੀਕ ਕਰ ਰਹੇ ਸਨ ਕਿ ਸਰਦ ਰੁੱਤ ਸੈਸ਼ਨ ਸ਼ੁਰੂ ਹੋਣ ਵਾਲਾ ਹੈ, ਮੈਂ ਭਾਗ ਲੈਣਾ ਹੈ, ਆਪਣੇ ਹਲਕਾ ਨਿਵਾਸੀਆਂ ਦੀ ਗੱਲ ਕਰਨੀ ਹੈ, ਜੋ ਉਹਨਾਂ ਦੀਆਂ ਮੁਸੀਬਤਾਂ ਨੇ, ਮਸਲੇ ਨੇ, ਉਹਨਾਂ ਨੂੰ ਰੱਖਣਾ ਸਰਕਾਰ ਦੇ ਅੱਗੇ। ਪਰ ਹੋਇਆ ਕਿ ਪੰਜਾਬ ਸਰਕਾਰ ਨੇ ਅਰਜ਼ੀ ਰੱਦ ਕਰ ਦਿੱਤੀ ਤੇ ਉਹ ਫਿਰ ਹਾਈ ਕੋਰਟ ਪਹੁੰਚ ਗਏ ਤੇ ਅੱਜ ਸੁਣਵਾਈ ਹੁੰਦੀ ਹੈ, ਫਿਰ ਤੋਂ ਕੋਈ ਰਾਹਤ ਨਹੀਂ ਮਿਲਦੀ ਹੈ। ਕੀ ਲੱਗਦਾ ਕਿ ਅੰਮ੍ਰਿਤਪਾਲ ਨੂੰ ਕਿਉਂ ਨਹੀਂ ਬਾਹਰ ਆਉਣ ਦਿੱਤਾ ਜਾ ਰਿਹਾ?
ਵੇਖੋ, ਅੰਮ੍ਰਿਤਪਾਲ ਸਿੰਘ ਹੋਰੀ ਜਿਹੜੇ ਨੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਲੈ ਕੇ ਤੇ ਵੱਧ ਮਾਰਜਿਨ ਨਾਲ ਆਪਣੀ ਚੋਣ ਜਿੱਤੇ ਸੀਗੇ।
ਜੀ।
20-22 ਲੱਖ ਵੋਟਾਂ ਦੀ ਉਹ ਨੁਮਾਇੰਦਗੀ ਕਰਦੇ ਆ। ਜਦੋਂ ਇਹਨੇ ਸੰਵਿਧਾਨ ਦੀ ਸਹੁੰ ਖਾ ਕੇ ਜਿਹੜੀ ਸੀ ਇਲੈਕਸ਼ਨ ਲੜ ਲਈ ਤੇ ਚੋਣ ਕਮਿਸ਼ਨ ਨੂੰ ਆਜ਼ਾਦੀ ਦਿੱਤੀ, ਤੇ ਬਾਕੀ ਉਹਦੇ ਪਿੱਛੇ ਖਾਲਿਸਤਾਨ ਕਿੱਥੇ ਰਹਿ ਗਿਆ? ਦੂਸਰੀ ਚੀਜ਼ ਜਿਹੜੀ ਇਹ ਗੱਲ ਕਹਿੰਦੇ, ਇਹਨਾਂ ਨੇ ਕਿਹਾ ਜੀ ਜੇ ਉਹਨੂੰ ਪੈਰੋਲ ਦਿੱਤੀ ਤੇ ਉਹ ਵਿਧਾਨ ਲੋਕ ਸਭਾ 'ਚ ਜਾ ਕੇ ਬਕਾਇਦਾ ਤੌਰ ਤੇ ਕੋਈ ਨਾ ਕੋਈ ਪੁੱਠੀ ਗੱਲ ਕਰੇ। ਉਹ ਮੰਚ ਹੈ ਸਾਡਾ, ਉੱਥੇ ਅਸੀਂ ਕੋਈ ਵੀ ਗੱਲ ਕਰ ਸਕਦੇ ਹਾਂ। ਜਿਹੜੀ ਗੱਲ ਕੋਈ ਕਾਨੂੰਨ ਦੇ ਜਾਂ ਬਕਾਇਦਾ ਤੌਰ ਤੇ ਸੰਵਿਧਾਨ ਦੇ ਖਿਲਾਫ ਹੋਗੀ, ਸਪੀਕਰ ਦਾ ਕੰਮ ਉਹਨੂੰ ਰੋਕਣਾ ਜਾਂ ਉਹਨੂੰ ਰਿਕਾਰਡ ਨਹੀਂ ਕਰਨਾ।
ਜੀ।
ਜਿਹੜੇ ਬੰਦੇ ਤੇ ਬੰਬ ਧਮਾਕਿਆਂ ਦੇ ਦੋਸ਼ ਨੇ, ਜਿਹਦੇ ਤੇ ਹਥਿਆਰ ਰੱਖਣ ਦੇ ਦੋਸ਼ ਨੇ, ਜਿਹਦੇ ਉੱਤੇ ਅੱਤਵਾਦੀ ਨੂੰ ਪਨਾਹ ਦੇਣ ਦੇ ਦੋਸ਼ ਨੇ, ਸ਼ੇਖ ਅਬਦੁਲ ਰਸ਼ੀਦ, ਜਿਹਨੂੰ ਇੰਜੀਨੀਅਰ ਰਸ਼ੀਦ ਵੀ ਕਹਿੰਦੇ ਸੀ, ਉਹ ਬੰਦੇ ਨੂੰ ਤੁਸੀਂ ਪੈਰੋਲ ਦੇ ਦਿੱਤੀ ਕਿ ਤੁਸੀਂ ਉਹਨੂੰ ਆਜ਼ਾਦੀ ਦਿੱਤੀ ਵੀ ਤੁਸੀਂ ਆਪਣੀ ਵਿਧਾਨ ਜਿਹੜੀ ਲੋਕ ਸਭਾ ਦੀ ਚੋਣ ਦੀ ਪ੍ਰਕਿਰਿਆ 'ਚ ਭਾਗ ਲੈ ਸਕਦੇ, ਫਿਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਨਹੀਂ? ਇਹਦਾ ਮਤਲਬ ਸਿੱਖਾਂ ਨਾਲ ਵਿਤਕਰਾ ਕੀਤਾ ਜਾ ਰਿਹਾ। ਸਿੱਖਾਂ ਨਾਲ ਇਹ ਬਹੁਤ ਵੱਡਾ ਵਿਤਕਰਾ ਕੀਤਾ ਜਾ ਰਿਹਾ ਵਾ, ਕਿਉਂਕਿ ਉਹ 20 ਲੱਖ ਲੋਕਾਂ ਦੀ ਨੁਮਾਇੰਦਗੀ ਕਰਦਾ, ਉਹਨੂੰ ਇਜਾਜ਼ਤ ਮਿਲਣੀ ਚਾਹੀਦੀ ਹੈ ਤੇ ਹਾਈ ਕੋਰਟ ਨੇ ਅੱਜ ਪੱਲਾ ਝਾੜ ਦਿੱਤਾ।
ਜੀ।
ਜਿਹੜੇ ਅੰਮ੍ਰਿਤਪਾਲ ਦੇ ਵਕੀਲ ਕਹਿੰਦੇ ਰਹੇ ਵੀ ਉਹਨੂੰ ਇਜਾਜ਼ਤ ਮਿਲਣੀ ਚਾਹੀਦੀ ਹੈ ਤੇ ਸਰਕਾਰ ਦੇ ਵਕੀਲ ਕਹਿੰਦੇ ਰਹੇ ਵੀ ਉਹਨੂੰ ਇਜਾਜ਼ਤ ਨਹੀਂ ਮਿਲਣੀ ਚਾਹੀਦੀ, ਉਹ ਖਾਲਿਸਤਾਨੀ, ਉਹ ਪੁੱਠੀ ਗੱਲ ਕਰਦਾ, ਜਾ ਕੇ ਉਹ ਖੱਲਰ ਪਾਊਗਾ। ਇਹ ਕੰਮ ਤਾਂ ਇਹਨਾਂ ਦਾ ਨਹੀਂ ਹੈਗਾ, ਇਹ ਕੰਮ ਸਪੀਕਰ ਦਾ ਰੋਕਣਾ ਉੱਥੇ। ਸਪੀਕਰ ਕਾਹਦੇ ਲਈ ਬੈਠਾ ਉੱਥੇ? ਮਾਰਸ਼ਲ ਕਾਹਦੇ ਲਈ ਬੈਠਾ? ਇਸ ਕਰਕੇ ਹਾਈ ਕੋਰਟ ਨੇ ਵੀ ਆਪਣੇ ਜਿਹੜੇ ਪੱਲਾ ਝਾੜਦੇ ਆ, ਉਹਦੀ ਤਰੀਕ ਅਗਲੀ 8 ਪਾਤੀ ਆ ਵੀ 8 ਤਰੀਕ ਨੂੰ ਫਿਰ ਸੁਣਵਾਈ ਹੋਊਗੀ। ਤੇ ਮੈਨੂੰ ਨਹੀਂ ਉਮੀਦ ਵੀ ਇਸ ਸੈਸ਼ਨ ਵਾਸਤੇ, ਸਦਰ ਸੈਸ਼ਨ ਵਾਸਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਸੇ ਪ੍ਰਕਾਰ ਦੀ ਪੈਰੋਲ ਮਿਲੇ।
ਕਿ 19 ਤਰੀਕ ਤੱਕ ਸੈਸ਼ਨ ਆ, ਸਿਰਫ ਇੱਕ ਤਰੀਕ ਹੋਰ ਪੈ ਗਈ ਕਿ ਉਹ ਸਰਕਾਰ ਨੂੰ ਕਹਿ ਦਿੱਤਾ ਵੀ ਤੁਸੀਂ ਆਪਣਾ ਜਿਹੜਾ ਸੀ ਪੂਰਾ ਰਿਕਾਰਡ ਪੇਸ਼ ਕਰੋ, ਕਿਸ ਆਧਾਰ ਤੇ ਤੁਸੀਂ ਜਿਹੜਾ ਵਾ ਉਹਦੀ ਜਿਹੜੀ ਆ ਉਹ
ਅਰਜ਼ੀ ਖਾਰਜ।
ਮੰਗ ਅਰਜ਼ੀ ਖਾਰਜ ਕੀਤੀ ਆ ਵੀ ਅਸੀਂ ਉਹਨੂੰ ਇਜਾਜ਼ਤ ਨਹੀਂ ਦਿੱਤੀ, ਕਿਸ ਆਧਾਰ ਤੇ ਕੀਤੀ ਤੁਸੀਂ?
ਜੀ।
ਸੰਵਿਧਾਨ ਦੀ ਸਹੁੰ ਖਾ ਲਈ, ਸੰਵਿਧਾਨ ਦੀ ਸਹੁੰ ਖਾਣ ਤੋਂ ਬਾਅਦ ਫਿਰ ਲੋਕ ਸਭਾ ਜਾ ਕੇ ਸਹੁੰ ਖਾ ਲਈ। ਐਮਪੀ ਬਣਨ ਤੋਂ ਬਾਅਦ 4 ਦਿਨ ਦੀ ਪੈਰੋਲ ਜਦੋਂ ਮਿਲਦੀ ਉਹਨੂੰ, ਤੇ ਉਹ ਬਕਾਇਦਾ ਤੌਰ ਤੇ ਜਾ ਕੇ ਜਦੋਂ ਆਪਣੀ ਸਹੁੰ ਚੁੱਕਦਾ ਵਾ, ਉਦੋਂ ਵੀ ਸੰਵਿਧਾਨ ਨੂੰ ਮੁੱਖ ਰੱਖ ਕੇ ਚਾਹੇ ਚੁੱਕਦਾ, ਤੇ ਫਿਰ ਬਾਕੀ ਕੀ ਰਹਿ ਗਿਆ? ਫਿਰ ਤੁਸੀਂ ਉੱਤੇ ਇਹ ਇਲਜ਼ਾਮ ਨਹੀਂ ਲਾ ਸਕਦੇ ਵੀ ਉਹ ਭਾਰਤ ਦਾ ਨਾਗਰਿਕ ਨਹੀਂ ਗਾ, ਉਹ ਖਾਲਿਸਤਾਨੀ ਆ, ਉਹ ਅੱਤਵਾਦੀ ਆ, ਵੱਖਵਾਦੀ ਆ। ਤੇ ਆਪਣੀ ਸੁਪਰੀਮ ਕੋਰਟ ਨੂੰ ਜਾ ਕੇ ਪਿੱਛੋਂ ਜਿਹਨੇ ਇੰਨੀ ਗੱਲ ਕਹੀ ਆ ਵੀ ਜੇ ਕੋਈ ਸ਼ਾਂਤਮਈ ਤਰੀਕੇ ਨਾਲ ਖਾਲਿਸਤਾਨ ਦੀ ਮੰਗ ਕਰਦਾ ਤੇ ਉਹ ਕਰ ਸਕਦਾ ਵਾ, ਉਹਨੂੰ ਸੰਵਿਧਾਨਕ ਤੌਰ ਤੇ ਅਧਿਕਾਰ ਆ। ਤੇ ਫਿਰ ਸਰਕਾਰ ਨੇ ਕੋਈ ਰੱਦ ਕੀਤੀ। ਸਰਕਾਰ ਹੁਣ ਵੇਖੋ ਅਗਲੇ ਸੋਮਵਾਰ 8 ਤਰੀਕ ਨੂੰ ਆਪਣਾ ਜਵਾਬ ਦੇਵੇਗੀ। ਉਹਦੇ ਜਵਾਬ ਦਾਅਵੇ ਤੋਂ ਬਾਅਦ ਜਿਹੜੀ ਆ ਹਾਈ ਕੋਰਟ ਜਿਹੜੀ ਉਹ ਫੈਸਲਾ ਰਾਖਵਾਂ ਰੱਖਦੀ ਹੈ ਜਾਂ ਕੋਈ ਫੈਸਲਾ ਸੁਣਾਉਂਦੀ ਹੈ, ਉਹ ਹੁਣ 8 ਤਰੀਕ ਨੂੰ ਪਤਾ ਲੱਗੇਗਾ ਜੀ।
ਬਿਲਕੁਲ, 8 ਤਰੀਕ ਨੂੰ ਜਦੋਂ ਪੰਜਾਬ ਸਰਕਾਰ ਆਪਣਾ ਰਿਕਾਰਡ ਪੇਸ਼ ਕਰਦੀ ਹੈ, ਰਿਪੋਰਟ ਦਿੰਦੀ ਹੈ, ਫਿਰ ਦੇਖਦੇ ਹਾਂ ਕਿ ਹਾਈ ਕੋਰਟ ਕੀ ਰੁਖ ਅਪਣਾਉਂਦੀ ਹੈ। ਭੱਟੀ ਸਾਹਿਬ, ਅਕਸਰ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਗੱਠਜੋੜ ਦੀਆਂ ਚਰਚਾਵਾਂ ਚੱਲਦੀਆਂ ਨੇ ਤੇ ਇਹ ਚਰਚਾਵਾਂ ਪਹਿਲਾਂ ਸੁਨੀਲ ਜਾਖੜ ਨੇ ਕੀਤੀ ਤੇ ਕੈਪਟਨ ਅਮਰਿੰਦਰ ਸਿੰਘ ਪਹਿਲਾਂ ਵੀ ਕਰ ਚੁੱਕੇ ਨੇ। ਫਿਰ ਤੋਂ ਇੱਕ ਇੰਟਰਵਿਊ ਦਿੰਦੇ ਨੇ ਤੇ ਇਸ ਦੇ ਵਿੱਚ ਆਪਣੀ ਹੀ ਪਾਰਟੀ ਨੂੰ ਇੱਕ ਸ਼ੀਸ਼ਾ ਦਿਖਾ ਦਿੰਦੇ ਨੇ ਕਿ ਜੇ ਤੁਸੀਂ ਪੰਜਾਬ ਦੇ ਵਿੱਚ ਆਪਣੇ ਪੈਰ ਜਮਾਉਣੇ ਨੇ, ਜਿੱਤਣਾ ਚਾਹੁੰਦੇ ਹੋ, ਤੁਹਾਨੂੰ ਅਕਾਲੀ ਦਲ ਦੇ ਨਾਲ ਗੱਠਜੋੜ ਕਰਨਾ ਹੀ ਪਊਗਾ। ਕੀ ਲੱਗਦਾ ਕਿ ਜੇ ਅਕਾਲੀ ਦਲ ਤੇ ਭਾਜਪਾ ਇਕੱਠੇ ਹੋ ਜਾਂਦੇ ਆ ਤੇ ਪੰਜਾਬ ਦੇ ਵਿੱਚ ਆਪਣੇ ਪੈਰ ਜਮਾ ਲੈਣਗੇ, ਇਹਨਾਂ ਨੂੰ ਪੰਜਾਬ ਦੇ ਲੋਕ ਵਾਪਸ ਲਿਆ ਸਕਦੇ ਨੇ?
ਜਿਹੜੇ ਕੈਪਟਨ ਅਮਰਿੰਦਰ ਸਿੰਘ ਆ ਨਾ, ਉਹਨਾਂ ਦੀ ਉਮਰ ਹੋ ਗਈ ਜ਼ਿਆਦੀ, ਉਹਨਾਂ ਨੂੰ ਮੌਜੂਦਾ ਸਮੇਂ ਦਾ ਕੁਝ ਪਤਾ ਨਹੀਂ ਲੱਗਦਾ, ਉਹ ਪਿਛੋਕੜ ਦੀ ਗੱਲ ਕਰਦੇ ਆ। ਪਿਛੋਕੜ ਦੇ ਵਿੱਚ ਇਹ ਬਿਲਕੁਲ ਸੱਚਾਈ ਸੀ ਵੀ ਅਕਾਲੀ ਦਲ ਦੇ ਨਾਲ ਜਿਹੜਾ ਸੀ ਭਾਜਪਾ ਦੇ ਪੈਰ ਲੱਗੇ ਸੀ, ਭਾਜਪਾ ਦੇ ਆਪਣੇ 19 19 18 18 ਵਿਧਾਇਕ ਜਿੱਤਦੇ ਰਹੇ, ਮੰਤਰੀ ਵੀ ਬਣਦੇ ਰਹੇ ਅਕਾਲੀ ਸਰਕਾਰ ਦੇ ਵਿੱਚ।
ਜੀ।
ਜੇ ਕੈਪਟਨ ਅਮਰਿੰਦਰ ਸਿੰਘ ਇਹ ਗੱਲ ਕਹਿੰਦੇ ਵੀ ਅਕਾਲੀ ਦਲ ਨਾਲ ਸਮਝੌਤਾ ਕੀਤੇ ਬਗੈਰ ਤੁਹਾਡਾ ਕਲਿਆਣ ਨਹੀਂ ਹੋਣਾ, ਤੇ ਉਹ ਗਲਤ ਕਹਿ ਰਿਹਾ। ਅਕਾਲੀ ਦਲ ਤੇ ਆਪ ਡੱਡੂਆਂ ਦੀ ਪੰਸੇਰੀ ਤਰ੍ਹਾਂ ਵੰਡਿਆ ਪਿਆ। ਉਦੋਂ ਬਕਾਇਦਾ ਤੌਰ ਤੇ ਭਾਜਪਾ ਨਾਲ ਇਹਨਾਂ ਦੇ ਅਲਾਇੰਸ ਭਾਜਪਾ ਨੂੰ ਫਾਇਦਾ ਹੋਇਆ ਸੀ ਜਦੋਂ ਅਕਾਲੀ ਦਲ ਇਕੱਠਾ ਸੀਗਾ।
ਜੀ।
ਅੱਜ ਅਕਾਲੀ ਦਲ ਦੋ ਗਰੁੱਪਾਂ 'ਚ ਵੰਡਿਆ ਗਿਆ। ਅੱਜ ਅਕਾਲੀ ਦਲ ਦੋ ਗਰੁੱਪਾਂ 'ਚ ਵੰਡਿਆ ਗਿਆ, ਦੋਵੇਂ ਗਰੁੱਪ ਸਟਰੋਂਗ ਨੇ, ਬਰਾਬਰ ਦੇ ਇੱਕ ਦੂਜੇ ਦੇ। ਜੇ ਅੱਧੀ ਵੋਟ ਜਾਂ 40% ਵੋਟ ਵੀ ਲੈ ਗਏ ਤੇ ਫਿਰ ਬੰਦਾ ਕਿਹੜਾ ਜਿੱਤੂ ਇਹਨਾਂ ਦਾ?
ਇਸ ਗੱਲ ਨੂੰ ਮੁੱਖ ਰੱਖ ਕੇ ਬਕਾਇਦਾ ਤੌਰ ਤੇ ਇਹਨਾਂ ਨੂੰ ਇਹ ਸੋਚ ਵਿਚਾਰ ਕਰਨੀ ਚਾਹੀਦੀ ਆ ਵੀ ਕੈਪਟਨ ਅਮਰਿੰਦਰ ਸਿੰਘ ਇਹ ਗੱਲ ਕਹੇ ਵੀ ਜੇ ਅਕਾਲੀਆਂ ਨਾਲ ਸਮਝੌਤਾ ਕਰਕੇ ਬੀਜੇਪੀ ਕੋਈ ਕਾਰਗੁਜ਼ਾਰੀ ਕਰਨਾ ਚਾਹੁੰਦੀ ਹੈ ਤੇ ਬੀਜੇਪੀ ਨੂੰ ਇਹ ਚਾਹੀਦਾ ਵੀ ਪਹਿਲਾਂ ਅਕਾਲੀਆਂ ਦੇ ਦੋਵਾਂ ਨੂੰ ਇਕੱਠੇ ਇੱਕ ਮੰਚ ਤੇ ਕਰੇ। ਇੱਕ ਮੰਚ ਤੇ ਇਕੱਠੇ ਕਰਨ ਤੋਂ ਬਾਅਦ ਜੇ ਸਮਝੌਤਾ ਕਰਦੀ ਤਾਂ ਅਸੀਂ ਕਹਿ ਸਕਦੇ ਵੀ ਕੋਈ ਨਾ ਕੋਈ ਭਲਾ ਹੋ ਸਕਦਾ, ਤੇ ਜੇ ਇੱਕ ਧਿਰ ਨਾਲ ਕਰਦੀ ਆ ਫਿਰ ਬੀਜੇਪੀ ਦਾ ਹਸ਼ਰ ਜੰਮੂ ਕਸ਼ਮੀਰ ਨਾਲੋਂ ਮਾੜਾ ਹੋਊਗਾ, ਅਫਗਾਨਿਸਤਾਨ ਵਗੈਰਾ ਹੋਊਗਾ ਜਿੱਥੇ ਰੋਟੀ ਵੀ ਨਹੀਂ ਮਿਲਦੀ। ਇਸ ਕਰਕੇ ਬੀਜੇਪੀ ਇਹਨਾਂ ਹਾਲਾਤਾਂ ਦੇ ਵਿੱਚ ਜੇ ਇਕੱਲੀ ਰਹਿ ਕੇ ਆਪਣੀ ਹੋਂਦ ਦਾ ਪ੍ਰਗਟਾਵਾ ਕਰਦੀ ਤੇ ਉਹ ਬੈਟਰ। ਇਸੇ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀ ਕਿ ਜੇ ਘੱਟੋ ਘੱਟ ਦੋ ਵਾਰੀਆਂ 15 ਸਾਲ ਤੱਕ ਜਿਹੜੀ ਆ ਉਹ ਬੀਜੇਪੀ ਦੀ ਪੰਜਾਬ 'ਚ ਵਾਰੀ ਨਹੀਂ ਹੋਣੀ, 15 ਸਾਲਾਂ ਤੋਂ ਬਾਅਦ ਕੋਈ ਸੋਚ ਸਕਦੇ ਆ, ਤੇ 15 ਸਾਲਾਂ ਤੱਕ ਵੇਖੋ ਬੀਜੇਪੀ ਦੀ ਸਰਕਾਰ ਰਹਿੰਦੀ ਕਿ ਨਹੀਂ ਰਹਿੰਦੀ, ਵੇਖਣਾ ਪਊਗਾ ਨਾ। ਉਹ ਗੱਲ ਠੀਕ ਸੀ ਉਹਦੀ, ਲੇਕਿਨ ਪਹਿਲਾਂ ਤੇ ਅਕਾਲੀਆਂ ਦਾ ਜੇ ਆਪਸੀ ਸਮਝੌਤਾ ਨਹੀਂ ਹੁੰਦਾ ਤੇ ਬੀਜੇਪੀ ਨੂੰ ਕਿਸੇ ਨਾਲ ਵੀ ਸਮਝੌਤਾ ਕਰਨ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਫਾਇਦਾ ਨਹੀਂ। ਜੇ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਆ ਉਹ ਕਿਸੇ ਭੁਲੇਖੇ ਦੇ ਵਿੱਚ ਨੇ, ਉਹਨਾਂ ਨੂੰ ਇਹ ਚੇਤਾ ਭੁੱਲ ਗਿਆ ਵੀ ਅਕਾਲੀਏ ਤੇ ਆਪ ਵੰਡੇ ਪਏ ਤੇ ਉਹਨਾਂ ਦਾ ਸਮਝੌਤਾ ਕਿਹਦੇ ਨਾਲ ਕੀਤਾ ਜਾਵੇ। ਤੇ ਜੇ ਵਾਕਿਆ ਹੀ ਸਮਝੌਤਾ ਚਾਹੁੰਦੇ ਆ ਵੀ ਕੁਝ ਕਰਨਾ ਚਾਹੁੰਦੇ ਆ ਤੇ ਫਿਰ ਅਕਾਲੀਆਂ ਨਾਲ ਜਿਹੜਾ ਸੀ ਬਕਾਇਦਾ ਤੌਰ ਤੇ ਜਿਹੜੇ ਦੋਵੇਂ ਧੜਾਂ ਨੂੰ ਇਕੱਠੇ ਕਰਨਾ ਪਊਗਾ। ਦੋਵੇਂ ਧੜੇ ਇਕੱਠੇ ਹੋਣ ਤੇ ਫਿਰ ਬੀਜੇਪੀ ਕੀ ਸਮਝੌਤਾ ਕਰਦੀ ਤੇ ਫਿਰ ਉਹਨੂੰ ਫਾਇਦਾ ਹੋ ਸਕਦਾ, ਅਦਰਵਾਇਜ਼ ਕਿਸੇ ਪ੍ਰਕਾਰ ਦਾ ਕੋਈ ਫਾਇਦਾ ਨਹੀਂ, ਸਗੋਂ ਨੁਕਸਾਨ ਹੋਏਗਾ। ਜੀ।
ਪਹਿਲਾਂ ਵੀ ਬੋਲਦੇ ਸੀ ਕੈਪਟਨ ਤੇ ਨਾਲ ਸੁਨੀਲ ਜਾਖੜ ਵੀ, ਹਾਈ ਕਮਾਨ ਨੇ ਤਾਂ ਆਪਣਾ ਸਪਸ਼ਟ ਸਟੈਂਡ ਦੱਸਿਆ ਹੋਇਆ ਕਿ ਅਸੀਂ ਤਾਂ ਆਪਣੀ ਇਕੱਲੇ ਤਿਆਰੀ ਕਰ ਰਹੇ ਹਾਂ। ਕਹਿੰਦੇ ਹੁਣ ਇਹ ਬੋਲਦੇ ਆ ਬੋਲੀ ਜਾਣ, ਪਰ ਅਸੀਂ ਆਪਣਾ ਕਲੀਅਰ ਰੱਖ ਰਹੇ ਹਾਂ। ਦੇਖੋ ਬਾਕੀ 27 ਤੱਕ ਤਾਂ ਇਹ ਗੱਲਾਂ ਹੁੰਦੀਆਂ ਹੀ ਰਹਿਣਗੀਆਂ, ਕੀ ਕੁਝ ਹੁੰਦਾ 27 ਨੂੰ ਤਾਂ 27 ਜਦੋਂ ਆਵੇਗੀ ਉਦੋਂ ਪਤਾ ਲੱਗੇਗਾ। ਪਰ ਸਰ punjab police ਜਿਹੜੀ ਹੈ ਨਾ ਅਕਸਰ ਆਪਣੀਆਂ ਗੱਲਾਂ ਕਰਕੇ ਜੋ ਵੀ ਉਹਨਾਂ ਦੇ ਵੱਲੋਂ ਐਕਸ਼ਨਸ ਲਏ ਜਾਂਦੇ ਨੇ ਉਹਨਾਂ ਕਰਕੇ ਚਰਚਾ 'ਚ ਰਹਿੰਦੀ ਹੈ। ਅਸੀਂ ਦੇਖਦੇ ਹਾਂ ਕਿ ਕਈ ਅਧਿਕਾਰੀ ਆਪਣੀ ਵਰਦੀ ਦਾ ਬਹੁਤ ਰੋਹਬ ਮਾਰਦੇ ਨੇ ਤੇ ਪਹਿਲਾਂ ਤੇ ਉਹ ਕਰਨਲ ਬਾਠ ਵਾਲਾ ਮਾਮਲਾ ਆਉਂਦਾ, ਫਿਰ ਇੱਕ ਮਾਮਲਾ ਆਉਂਦਾ ਬਠਿੰਡੇ ਤੋਂ ਨਰਿੰਦਰਦੀਪ ਦਾ ਕਿ ਉਸ ਕਸਟਡੀ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ ਤੇ punjab police ਤੇ ਕਾਫੀ ਸਵਾਲ ਖੜੇ ਹੋ ਜਾਂਦੇ ਨੇ। ਅਕਸਰ ਇਹ ਸਵਾਲ ਜਿਹੜੇ ਇਹਨਾਂ ਦੇ ਉੱਤੇ ਖੜੇ ਹੀ ਰਹਿੰਦੇ ਨੇ ਕਿ ਇਹ ਕੀ ਕਰਦੇ ਨੇ, ਇੰਨਾ ਅਤਿਆਚਾਰ ਕਰਦੇ ਨੇ, ਪਰ ਕੋਈ ਇਹਨਾਂ ਨੂੰ ਪੁੱਛਦਾ ਨਹੀਂ ਸੀ। ਪਰ ਹੁਣ ਇਹ ਮਾਮਲੇ ਬਹੁਤ ਹਾਈਲਾਈਟ ਹੁੰਦੇ ਨੇ ਤੇ ਇਸੇ ਮਾਮਲੇ ਦੇ ਵਿੱਚ ਹਿਊਮਨ ਰਾਈਟ ਕਮਿਸ਼ਨ ਨੇ ਆਪਣੀ ਰਿਪੋਰਟ ਪੇਸ਼ ਕੀਤੀ ਹੈ। ਕੀ ਰਿਪੋਰਟ ਹੈ ਉਹਨਾਂ ਦੇ ਵੱਲੋਂ ਜੋ ਪੇਸ਼ ਕੀਤੀ ਗਈ ਹੈ?
23 ਮਈ 2005 ਨੂੰ ਬਠਿੰਡਾ ਦੇ ਸੀਆਈਏ ਸਟਾਫ ਵਾਲੇ ਇੱਕ ਨਰਿੰਦਰਜੀਤ ਸਿੰਘ ਨੂੰ ਉਦੋਂ ਚੁੱਕਦੇ ਨੇ ਜਦੋਂ ਆਪਣੀ ਕਾਰ ਤੇ ਉਹ ਘਰ ਨੂੰ ਜਾ ਰਿਹਾ ਹੁੰਦਾ।
ਜੀ।
ਨਰਿੰਦਰਜੀਤ ਸਿੰਘ ਵੇਖੀ ਬੇਸਿਕਲੀ ਇੱਕ ਪ੍ਰੋਫੈਸਰ ਆ, ਉਹ ਕਿਸੇ ਪ੍ਰਾਈਵੇਟ ਇੰਸਟੀਚਿਊਟ ਪ੍ਰੋਫੈਸਰੀ ਕਰਦਾ ਸੀਗਾ ਤੇ ਘਰ ਨੂੰ ਜਾ ਕੇ ਆਪਣੀ ਘਰਵਾਲੀ ਨੂੰ ਫੋਨ ਕਰਦਾ ਵੀ ਮੈਂ ਇੰਨੇ ਹੀ ਚਿਰ 'ਚ ਘਰ ਪਹੁੰਚ ਜਾਊਂਗਾ ਤੇ ਮੈਨੂੰ ਭੁੱਖ ਲੱਗੀ ਹੈ ਤੇ ਮੈਂ ਰੋਟੀ ਵੀ ਖਾਣੀ। ਰਸਤੇ ਦੇ ਵਿੱਚ ਉਹਨੂੰ ਚੁੱਕ ਲਿਆ ਜਾਂਦਾ, ਉਹਦਾ ਫੋਨ ਬੰਦ ਕਰ ਦਿੱਤਾ ਜਾਂਦਾ ਵਾ।
ਤੇ ਲਿਜਾ ਕੇ ਉਹਨੂੰ ਇੰਟਰੋਗੇਟ ਕੀਤਾ ਜਾਂਦਾ ਵਾ ਕਿ ਤੂੰ ਅੱਤਵਾਦੀ ਆ, ਤੂੰ ਵੱਖਵਾਦੀ, ਕਈ ਕੁਝ ਕਿਹਾ ਜਾਂਦਾ। ਇੰਟਰੋਗੇਟ ਕਰਦਿਆਂ ਕਰਦਿਆਂ ਉਹ ਬੰਦਾ ਮਰ ਜਾਂਦਾ ਵਾ ਤੇ ਜਿਹੜਾ ਸਾਥੀ ਉਹਦਾ ਗਗਨਦੀਪ ਨਾਲ ਫੜਿਆ ਹੁੰਦਾ, ਉਹਨੂੰ ਕਿਹਾ ਜਾਂਦਾ ਵੀ ਉਹਦੇ ਪਰਿਵਾਰ ਨੂੰ ਫੋਨ ਕਰ ਵੀ ਉਹਦਾ ਐਕਸੀਡੈਂਟ ਹੋ ਗਿਆ। ਗੱਲ ਐਕਸੀਡੈਂਟ ਦੀ। ਜਦੋਂ ਉਹਨੂੰ ਲੈ ਜਾਂਦੇ ਫੜ ਕੇ ਵੀ ਐਕਸੀਡੈਂਟ ਹੋ ਗਿਆ, ਪਰਿਵਾਰ ਨੂੰ ਦੱਸਦੇ, ਪਰਿਵਾਰ ਆਉਂਦੇ ਆ ਤੇ ਫਿਰ ਰੌਲਾ ਪੈਂਦਾ, ਫਿਰ ਧਰਨੇ ਹੁੰਦੇ ਆ, ਮੁਜ਼ਾਹਰੇ ਹੁੰਦੇ ਆ, ਬੜਾ ਕੁਝ ਹੁੰਦਾ ਫਿਰ।
ਜੀ।
ਉਹਦੇ ਉੱਤੇ ਪੁਲਿਸ ਦੇ ਉੱਤੇ ਮੁਕੱਦਮਾ ਦਰਜ ਹੁੰਦਾ ਵੀ ਇਹ ਇੰਟਰੋਗੇਸ਼ਨ 'ਚ ਮਾਰਿਆ ਗਿਆ, ਇਹਨੂੰ ਇੰਟਰੋਗੇਟ ਇੰਨਾ ਕੀਤਾ ਵੀ ਇਹਦੇ ਗੁਪਤ ਅੰਗਾਂ ਦੇ ਉੱਤੇ ਵੀ ਕਰੰਟ ਲਾਇਆ ਗਿਆ, ਕੰਨਾਂ 'ਚ ਕਰੰਟ ਲਾਇਆ ਗਿਆ, ਗੁਪਤ ਅੰਗਾਂ ਤੇ ਲਾਇਆ ਗਿਆ, ਨੱਕ 'ਚ ਕਰੰਟ ਲਾਇਆ ਗਿਆ, ਕਿੱਥੇ ਸਰੀਰ ਤੇ ਕਰੰਟ ਨਹੀਂ ਲਾਇਆ ਗਿਆ, ਜਿੰਨੇ ਨਾਜ਼ੁਕ ਥਾਵਾਂ 'ਚ ਕਰੰਟ ਲਾਇਆ ਗਿਆ। ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਜਿਹੜੀ ਐਸਟੈਬਲਿਸ਼ ਕੀਤੀ ਸੀ ਜਸਟਿਸ ਅਜੀਤ ਸਿੰਘ ਬੈਂਸ ਨੇ, ਅੱਜ ਕੱਲ੍ਹ ਉਹਦੇ ਪ੍ਰਧਾਨ ਨੇ ਜਸਟਿਸ ਰਣਜੀਤ ਸਿੰਘ, ਵਾਈਸ ਪ੍ਰਧਾਨ ਨੇ ਡਾਕਟਰ ਪਿਆਰੇ ਲਾਲ ਗਰਗ, ਦੋਵੇਂ ਖਾੜਕੂ ਨੇਤਾ ਨੇ, ਖਾੜਕੂ ਸੁਰ ਰੱਖਣ ਵਾਲੇ ਨੇ। ਇਹਨਾਂ ਨੇ ਇੱਕ ਜਾਂਚ ਪੜਤਾਲ ਕਰਾਈ ਤੇ ਜਾਂਚ ਪੜਤਾਲ ਦੇ ਵਿੱਚ ਆਇਆ ਵੀ ਨਰਿੰਦਰ ਜੀ ਦੀ ਪੋਸਟਮਾਰਟਮ ਰਿਪੋਰਟ ਦੇ ਵਿੱਚ ਜਿਹੜੇ 16 ਨਿਸ਼ਾਨ ਆਏ ਨੇ, ਉਹ ਇੰਟਰੋਗੇਸ਼ਨ ਦੇ, ਉਹ ਕਿਸੇ ਐਕਸੀਡੈਂਟ ਦੇ ਨਹੀਂ।
ਜੀ।
ਹੁਣ ਉਹਨਾਂ ਨੇ ਰਿਪੋਰਟ ਜਨਤਕ ਕੀਤੀ ਹੈ ਤੇ ਸਰਕਾਰ ਤੋਂ ਇਹ ਮੰਗ ਕੀਤੀ ਹੈ ਵੀ ਇਮੀਡੀਏਟਲੀ ਜਿਹੜੇ ਬੰਦੇ ਦੋਸ਼ੀ ਉਹ ਗ੍ਰਿਫਤਾਰ ਕੀਤੇ ਜਾਣ। FIR ਤੁਸੀਂ ਲੌਂਚ ਕਰਤੀ ਤੇ ਬੰਦੇ ਇੱਥੇ ਗ੍ਰਿਫਤਾਰ ਕੀਤੇ ਗਏ ਤੇ ਉਸ ਨਰਿੰਦਰਦੀਪ ਸਿੰਘ ਨੂੰ ਇਨਸਾਫ ਦਿੱਤਾ ਜਾਵੇ, ਤੇ ਜੇ ਇਨਸਾਫ ਨਹੀਂ ਦਿਓਗੇ ਤੇ ਫਿਰ ਸਾਨੂੰ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਊ। ਇਹ ਜਿਹੜੀ ਬੈਂਸ ਵਾਲੀ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਆ, ਇਹਨਾਂ ਨੇ ਪਿਛਲੇ ਸਮੇਂ ਜਿਹੜਾ ਝੂਠੇ ਪੁਲਿਸ ਮੁਕਾਬਲੇ ਤੇ ਬਹੁਤ ਕੰਮ ਕੀਤਾ। ਸਰਬਜੀਤ ਸਿੰਘ ਵੇਰਕਾ ਨੇ, ਰਾਜਵਿੰਦਰ ਸਿੰਘ ਬੈਂਸ ਨੇ, ਇਹ ਵਕੀਲ ਨੇ ਉਹਨਾਂ ਦੇ, ਤਕੜੇ ਵਕੀਲ ਨੇ।
ਜੀ।
129 ਪੁਲਿਸ ਵਾਲੇ ਹੁਣ ਤੱਕ ਇਹ ਜੇਲ੍ਹਾਂ 'ਚ ਭੇਜ ਚੁੱਕੇ ਨੇ, ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲੇ ਬਣਾਏ ਸੀਗੇ। ਤੇ ਆ ਜਿਹੜੇ ਨਰਿੰਦਰਦੀਪ ਦੀ ਜਿਹੜੀ ਆ ਕੁੱਟਮਾਰ ਕਰਕੇ ਉਹਨੂੰ ਮਾਰਨ ਵਾਲੇ ਨੇ, ਜਿਨ੍ਹਾਂ ਨੇ ਉਹਦੇ ਤੇ ਗੁਪਤ ਅੰਗਾਂ ਤੇ ਕਰੰਟ ਲਾਏ ਨੇ, 16 ਜ਼ਖਮ ਆਏ ਨੇ, ਜ਼ਖਮ ਜਿਹੜੇ ਉਹ ਇੰਟਰੋਗੇਸ਼ਨ ਦੇ ਆ, ਨਾ ਕਿ ਕਿਸੇ ਐਕਸੀਡੈਂਟ ਦੇ। ਉਹ ਵੀ ਹੁਣ ਤਿਆਰੀ ਕਰ ਲੈਣ ਵੀ ਜੇਲ੍ਹ ਦੇ ਵਿੱਚ ਕਿਹੜੀ ਸੈੱਲ ਜਾ ਕੇ ਬਹਿਣਾ ਵਾ। ਕਿਉਂ ਹਿਊਮਨ ਰਾਈਟਸ ਵਾਲੇ ਆਪਣਾ ਮਾਮਲਾ ਚੁੱਕ ਲਿਆ ਤੇ ਇਹ ਹਾਈ ਕੋਰਟ ਹੀ ਮਾਮਲਾ ਜਾਵੇ ਤੇ ਸਰਕਾਰ ਨੂੰ ਉਦੋਂ ਪਹਿਲਾਂ ਕਾਰਵਾਈ ਕਰਕੇ ਸੁਰਖਰੂ ਹੋ ਜਾਣਾ ਚਾਹੀਦਾ ਜੀ।
ਬਿਲਕੁਲ, ਸੁਰੱਖਿਆ ਕਰਨ ਵਾਲੇ ਦਰਿੰਦੇ ਬਣੇ ਹੋਏ ਨੇ। ਅਗਰ ਇਹ ਅਜਿਹੀਆਂ ਹਰਕਤਾਂ ਕਰਨਗੇ, ਫਿਰ ਲੋਕ ਆਪਣੀ ਸੁਰੱਖਿਆ ਲਈ ਜਾਣਗੇ ਕਿਸ ਦੇ ਕੋਲ? ਬਾਕੀ ਦੇਖਦੇ ਹਾਂ ਇਸ ਮਾਮਲੇ ਦੇ ਵਿੱਚ ਕੀ ਕਰਦੀ ਹੈ ਸਰਕਾਰ, ਇਹਨਾਂ ਨੂੰ ਸਜ਼ਾ ਹੁੰਦੀ ਹੈ ਜਾਂ ਨਹੀਂ ਹੁੰਦੀ, ਜਾਂ ਫਿਰ ਇਹ ਮਾਮਲਾ ਠੰਡਾ ਪਾ ਦਿੰਦੇ ਨੇ ਬਾਅਦ ਚੋਂ ਕੁਝ ਸਮੇਂ ਬਾਅਦ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਸ਼ੁਕਰੀਆ ਜੀ, ਧੰਨਵਾਦ ਜੀ, ਧੰਨਵਾਦ।